ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਪੰਜਾਬੀਓ ਤਿਆਰ ਹੋ ਜਾਓ ਫਿਰ ਤਾਰੀਖ 17 ਉਸ ਜਿਹਾਰੂ ਨੌਜਵਾਨ ਦੇ ਲਈ ਆਪਾਂ ਵਾਲੇ ਜਾਣਾ ਮਸਤੂਆਣਾ ਸਾਹ ਤੋਂ ਤੁਰਨਾ ਹੈ ਸਵੇਰੇ 17 ਤਾਰੀਖ ਨੂੰ 9 ਵਜੇ ਮਸਤੂਆਣਾ ਸਾਹ ਇਕੱਠੇ ਹੋਣਾ ਜਿਹੜੇ ਮੇਰੇ ਸੱਜਣ ਭਰਾ ਜਾਣਾ ਚਾਹੁੰਦੇ ਆ ਜਾਣਾ ਚਾਹੁੰਦੇ ਨਹੀਂ ਜਾਣਾ ਚਾਹੀਦਾ 9 ਵਜੇ ਮਸਤੋਣਾ ਸਾਹਿਬ ਜਰੂਰ ਇਕੱਠੇ ਹੋਈਏ ਆਪਾਂ ਤੇ ਉੱਥੋਂ ਆਪਾਂ ਕਾਫਲੇ ਦੇ ਰੂਪ ਦੇ ਵਿੱਚ ਆਪਾਂ ਅੱਗੇ ਅੰਬਾਲੇ ਜਿਹੜੇ 17 ਤੇ 18 ਦੋ ਦਿਨਾਂ ਦਾ ਧਰਨਾ ਜਿਹੜਾ ਅੰਬਾਲੇ 'ਚ ਰੱਖਿਆ ਗਿਆ ਕਿਸਾਨ ਜਥੇਬੰਦੀਆਂ ਵੱਲੋਂ ਸੋ ਮੈਂ ਸਮੁੱਚੇ ਪੰਜਾਬੀਆਂ ਨੂੰ ਖਾਸ ਤੌਰ ਤੇ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਬਾਗ ਚੜ੍ਹ ਕੇ ਆਪਾਂ ਇਸ 17 ਵਾਲੇ ਇਕੱਠ ਦਾ 18 ਵਾਲੇ ਇਕੱਠ ਦਾ ਹਿੱਸਾ ਬਣੀਏ ਕਿਉਂਕਿ ਲਗਾਤਾਰ 2 ਮਹੀਨਿਆਂ ਤੋਂ ਨਵਦੀਪ ਸਿੰਘ ਜਲਵੇੜਾ ਜੇਲ੍ਹ ਚ ਬੰਦ ਦਾ ਅਨੰਤ ਸ਼ਦਰ ਉੱਤੇ ਢਾਇਆ ਗਿਆ ਛੱਡੇ ਉਹਦੇ ਪਾੜੇ ਗਏ ਆ ਬਰਫਾਂ ਤੇ ਉਹ ਲਟਾਇਆ ਗਿਆ ਖੜਾ ਉਹਨੂੰ ਰੱਖਿਆ ਗਿਆ ਕਈ ਕਈ ਰਾਤਾਂ ਤਾਂ ਬੰਨ ਕੇ ਹੱਥ ਦੋਨੇ ਆ ਤਾਂ ਬੰਨ ਕੇ ਨਾ ਪੱਖੇ ਨਾਲ ਸੌਣ ਨਹੀਂ ਦਿੰਦੇ ਕਈ ਕਿ ਐ ਐ ਲਾ ਦਿੰਦਾ ਚੇਪੀ ਐ ਅੱਖਾਂ ਥੱਲੇ ਕਰਕੇ ਐ ਚੇਪੀ ਉਹਦਾ ਤਾਂ ਐ ਲਾ ਦਿੰਦੇ ਆ ਵੀ ਅੱਖ ਵੀ ਨਾ ਮਿਚੇ ਗੋਤ ਮਤਲਬ ਕਿ ਉਹਦੇ ਜਿਹੜੇ ਅੰਗ ਨੇ ਉਹਨਾਂ ਤੇ ਕੋਈ ਰਬੜ ਵਗੈਰਾ ਛਿੜਾ ਕੇ ਪਿਸ਼ਾਬ ਦਾ ਬੰਦੇ ਨੂੰ ਜ਼ੋਰ ਪੈਂਦਾ ਤਾਂ ਅੰਦਰੋਂ ਬਲੈਡਰ ਪਾਟਨ ਵਾਲਾ ਹੋ ਜਾਂਦਾ ਤੇ ਤਸ਼ੱਦਦ ਬਹੁਤ ਤਰ੍ਹਾਂ ਦੇ ਹੁੰਦੇ ਆ ਜਿਹਨੂੰ ਕਹਿੰਦੇ ਆ 3rd ਡਿਗਰੀ ਟੌਰਚਰ ਕਹਿੰਦੇ ਆ ਸੋ ਉਸ ਨੌਜਵਾਨ ਤੇ ਸਾਰੇ ਜਿਹੜੇ ਤਸ਼ੱਦਦ ਜ਼ੁਲਮ ਉਹ ਟਾਏ ਆ ਹਰਿਆਣੇ ਦੀ ਸਰਕਾਰ ਨੇ ਤੇ ਨਾਲ ਜਿਹੜੀ ਸੈਂਟਰ ਦੀ ਸਰਕਾਰ ਆ ਦੋਨਾਂ ਨੇ ਲੜ ਕੇ ਸੋ ਸਾਡਾ ਫਰਜ਼ ਬਣਦਾ ਹੈ ਕਿ 220 ਦੇ ਅੰਦਰੋਂ ਦੇ ਵਿੱਚ ਵੀ ਉਸ ਨੌਜਵਾਨ ਨੇ ਉਸ ਮੋਰਚੇ ਦਾ ਡਟ ਕੇ ਸਾਥ ਦਿੱਤਾ ਲਗਾਤਾਰ ਪਹਿਰਾ ਦਿੱਤਾ ਐਸ ਮੋਰਚੇ ਸ਼ੰਭੂ ਦੇ ਖਨੌਰੀ ਵੀ ਲਗਾਤਾਰ ਉਹ ਨੌਜਵਾਨ ਡਟਿਆ ਰਿਹਾ ਲੋਕਾਂ 'ਚ ਜੋਸ਼ ਭਰਦਾ ਰਿਹਾ ਲਾਂਭੰਦ ਕਰਦਾ ਰਿਹਾ ਸੋ ਆਓ ਆਪਾਂ 17 ਤਰੀਕ ਨੂੰ ਅਵਾਲੇ ਵੱਲ ਚਾਲੇ ਪਾਉਣੇ ਆ 9 ਵਜੇ ਆਪਾਂ ਮਸਤੂਆਣਾ ਸਭ ਇਕੱਠੇ ਹੋਣਾ ਉਥੋਂ ਕਾਫਲੇ ਦੇ ਰੂਪ ਚ ਆਪਾਂ ਚੱਲਣਾ ਸੋ ਵੱਧ ਤੋਂ ਵੱਧ ਤੁਹਾਨੂੰ ਨੌਜਵਾਨ ਨੂੰ ਅਪੀਲ ਆ ਕਿ ਸਾਨੂੰ ਅੱਜ ਉਸ ਨੌਜਵਾਨ ਦਾ ਸਾਥ ਦੇਣਾ ਚਾਹੀਦਾ ਹੈ ਕਾਕੇ ਨਹੀਂ ਤਾਂ ਹੋਰ ਨਵੇਂ ਤੋਂ ਨਵੇਂ ਪਰਚੇ ਉਹਦੇ ਪਾ ਕੇ ਤੇ ਉਹਨੂੰ ਲਗਾਤਾਰ ਹੋਰ ਲੰਮਾ ਸਮਾਂ ਜੇਲਾ 'ਚ ਢੱਕਿਆ ਜਾ ਸਕਦਾ ਉਹਦੇ ਤੇ ਉਸ ਨੌਜਵਾਨ ਦੇ ਉੱਤੇ ਤਸ਼ਦਦ ਟਾਇਆ ਜਾ ਸਕਦਾ ਸੋ ਆਓ 17 ਤਰੀਕ ਸਮਾਂ 9:00 ਵਜੇ ਮਸਤੋਣਾ ਸਾਹਿਬ ਇਕੱਠੇ ਹੋਣੇ ਆ ਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਹ